ਸੋ ਦੇਖੋ ਕਿੰਨੀਆਂ ਸਵਾਰੀਆਂ ਪਿੱਛੇ ਲਮਕਦੀਆਂ ਪਈਆਂ। ਬਾਅਦ ਚ ਜੇ ਬਾਈ ਚਾਂਸ ਰੱਬ ਨਾ ਕਰੇ ਬੱਚਾ ਹੋ ਜੀ ਕਹਿਣਾ ਡਿੱਗ ਗਿਆ ਜਾਂ ਕਿੱਦਾਂ ਵੀ ਡਿੱਗ ਗਿਆ, ਬੱਸ ਵਾਲੇ ਨੇ ਇਹ ਕਹਿਣਾ ਜੀ ਅਸੀਂ ਨਿਆਣੇ ਰੋਕਦੇ, ਨਿਆਣੇ ਰੁਕਦੇ ਨਹੀਂ ਹੈਗੇ। ਜੇ ਨਹੀਂ ਨਿਆਣਾ ਰੁਕਦਾ, ਨਿਆਣੇ ਥੱਲੇ ਲਾਹ ਦਿਓ, ਕਾਕਾ ਅਗਲੀ ਬੱਸੇ ਆ ਜਾਈਂ। ਪਰ ਨਹੀਂ, ਬੱਸ ਡਰਾਈਵਰ ਨਹੀਂ ਇਹ ਚੀਜ਼ ਸੋਚਦੇ ਹੈਗੇ। ਡਰਾਈਵਰ ਨੇ ਬਸ ਆਪਣੀ ਸਵਾਰੀ। ਦੇਖੋ ਕਿੰਨੇ ਤਾਕੀ ਦੇ ਬਾਹਰ ਖੜ੍ਹੇ ਆ ਨਿਆਣੇ। ਬੱਸ ਕੰਡਕਟਰ ਵੀ ਨਾਲ ਹੀ ਆ। ਸੋ ਦੋਸਤੋ, ਡਰਾਈਵਰ ਜਿਹੜੇ ਆਪਣੇ ਕੁਛ ਚੰਦ ਰੁਪਈਆਂ ਲਈ ਲੈ ਕੇ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਵਿੱਚ ਪਾਉਂਦੇ। ਹੁਣ ਉਹ ਬੱਚਾ ਆ ਇੱਕ ਲਮਕਦਾ ਫਿਰਦਾ ਆ। ਸੋ ਹੁਣ ਕੱਲ੍ਹ ਨੂੰ ਉਹ ਜੇ ਬਾਈ ਚਾਂਸ ਬੱਸ ਤੋਂ ਥੱਲੇ ਡਿੱਗ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਬੱਸ ਵਾਲਾ ਵੀ ਨਹੀਂ ਦੇਖਦਾ ਹੈਗਾ ਕਿ ਉਹ ਬੱਚਾ ਲਮਕਦਾ ਫਿਰਦਾ, ਮੈਂ ਬੱਸ ਨੂੰ ਰੋਕ ਕੇ ਉਹਨੂੰ ਥੱਲੇ ਲਾਹ ਦੇਵਾਂ ਜਾਂ ਉਹਨੂੰ ਅੱਗੇ ਲੈ ਆਵਾਂ ਜਾਂ ਕੁਛ ਵੀ ਆ। ਬੱਸ ਵਾਲੇ ਸਭ ਆਪਣਾ ਫਾਇਦਾ ਸੋਚਦੇ ਆ ਕਿ ਬਸ ਸਾਡੀ ਸਵਾਰੀ ਨਾ ਕਿਤੇ ਚੱਲ ਛੁੱਟ ਜਾਵੇ। ਦੇਖੋ ਕਿੱਦਾਂ ਬੱਚਾ ਲਮਕਣ ਡਿਆ ਆ, ਕਿੱਦਾਂ ਖੜ੍ਹਾ ਹੋਊਗਾ ਉਹ ਤਾਕੀ ਦਰਵਾਜ਼ੇ ਨਾਲ ਫੜ ਕੇ। ਪਰ ਬੱਸ ਵਾਲਾ ਪਿੱਛੇ ਦੇਖਦਾ ਵੀ ਹੋਣਾ ਸ਼ੀਸ਼ੇ, ਉਹ ਦੇਖਦਾ ਹੋਣਾ ਕਿ ਬੱਚਾ ਲਮਕਦਾ ਹੈ, ਪਰ ਨਹੀਂ, ਬੱਸ ਵਾਲਾ ਨਹੀਂ ਦੇਖਦਾ, ਬੱਸ ਵਾਲਾ ਖਿੱਚੀ ਜਾਂਦਾ ਹੈ।